ਹੋਰ ਜਿਹੜੇ ਨੌਜਵਾਨ ਘਰ ਦੇ ਵਿੱਚ ਵਿਹਲੇ ਬੈਠੇ ਐ, ਜਿਹੜੇ ਸੰਗਾ ਸ਼ਰਮਾ ਕਰਦੇ ਨੇ, ਕੰਮ ਨੂੰ ਲੈ ਕੇ ਕੰਮ ਕਰਨ ਦੇ ਵਿੱਚ ਸੰਗ ਕਰਦੇ ਐ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲੇ ਜਾਵੇ, ਬਾਬਾ ਹਨੂਮਾਨ ਸਿੰਘ ਜੀ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਅੱਜ ਕੱਲ ਦੇ ਜਿਹੜੇ ਕੰਮ ਦੀ ਗੱਲ ਕਰਦੇ ਆ, ਕਿਉਂਕਿ ਨੌਜਵਾਨ ਜਿਹੜੇ ਚਾਲੀ ਚਾਲੀ ਲੱਖ ਲਾ ਕੇ ਬਾਹਰ ਜਾਂਦੇ ਨੇ, ਜੇ ਉਹੀ ਪੰਜ ਲੱਖ ਲਾ ਕੇ ਉਹ ਆਪਣਾ ਇੱਥੇ ਆਪਣੇ ਪੰਜਾਬ ਦੇ ਵਿੱਚ ਬਿਜ਼ਨਸ ਖੋਲ ਸਕਦੇ ਨੇ, ਸਮਾਂ ਦੀ ਚਾਰ ਬੰਦੇ ਉਹਨਾਂ ਦੇ ਨਾਲ ਹੋਰ ਵੀ ਬੰਦਿਆਂ ਨੂੰ ਕੰਮ ਮਿਲੇ।
ਵਧੀਆ ਕੰਮ ਕਰ ਰਹੇ। ਨਿੰਬ ਦਾ ਇਹ ਸੋਟਾ ਏ ਜਿਹਦੇ ਨਾਲ ਇਹ ਤਿਆਰ ਕੀਤਾ ਜਾ ਰਿਹਾ ਏ।
ਜੇ
ਨਿੰਬ ਇੱਕ ਜੋ ਦਵਾਈ ਦੇ ਤੌਰ ਤੇ ਵੀ ਜਿਹੜਾ ਨਿੰਬ ਦਾ ਇਸਤੇਮਾਲ ਕੀਤਾ ਜਾਂਦਾ ਏ, ਜਿਹੜਾ ਦੱਸ ਦਿੰਦੇ ਆ। ਦੇਖੋ ਰਖਵਾਰੇ ਠੰਡੀ ਸਰਦਾਈ ਜਿਹੜੀ ਰਗੜਾ ਲਾ ਕੇ ਇੱਥੇ ਇਹਨਾਂ ਦੇ ਵੱਲੋਂ ਤਿਆਰ ਕੀਤੀ ਜਾਂਦੀ ਹੈ। ਇਸ ਵੀਡੀਓ ਨੂੰ ਵੇਖ ਰਹੇ ਹੈ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਤੱਕ ਇਹ ਵੀਡੀਓ ਜਾਵੇ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ, ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਏ ਤਾਂ ਉਹਨੂੰ ਐਪਰੀਸ਼ੀਏਟ ਕਰੋ, ਉਸ ਨੂੰ ਮੁਬਾਰਕ
ਆਪਾਂ ਜੀ ਨਿਊ ਚੰਡੀਗੜ੍ਹ ਵਾਲੀ ਸਾਈਡ ਆਉਂਦੇ ਆ, ਚੰਡੀਗੜ੍ਹ ਤੋਂ ਨਿਊ ਚੰਡੀਗੜ੍ਹ ਵਾਲੀ ਸਾਈਡ ਆਉਂਦੇ ਆ, ਇੱਥੇ ਪਿੰਡ ਭੜੂੰਜੀਆਂ ਦਾ ਪੁਲ ਆਉਂਦਾ ਜੀ, ਉਹ ਪੁਲ ਦੇ ਨੀਚੇ ਜੋ ਸਾਡੀ ਇਹ ਸਰਦਾਈ ਦੀ ਸਟਾਲ ਲੱਗੀ ਹੈ ਜੀ। ਸੋ ਆਪਾਂ ਜੀ ਪਹਿਲਵਾਨ ਪਹਿਲਵਾਨਾਂ ਦੀ ਵੀ ਖੁਰਾਕ ਰਹੀ ਹੈ, ਤੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਿੰਘ ਹੁੰਦੇ ਸੀ ਜੀ, ਉਹ ਇਕੱਲਾ।
ਦੇ ਵੱਲੋਂ, ਸਿੱਖ ਨੌਜਵਾਨਾਂ ਦੇ ਵੱਲੋਂ ਅੱਜ ਨਵਾਂ ਕੰਮ ਸ਼ੁਰੂ ਕੀਤਾ ਏ ਸਰਦਾਈ ਦਾ। ਸੋ ਤੁਸੀਂ ਵੇਖ ਸਕਦੇ ਹੋ ਕਿ ਰਖਵਾਰੇ ਠੰਡੀ ਸਰਦਾਈ, ਰਗੜਾ ਸਰਦਾਈ, ਰਗੜੇ ਦੇ ਨਾਲ ਜਿਹੜੀ ਸਰਦਾਈ ਤਿਆਰ ਕੀਤੀ ਜਾਂਦੀ ਹੈ, ਹਰ ਚੀਜ਼ ਜਿਹੜੀ ਇਹਦੇ ਵਿੱਚ ਪਾ ਕੇ ਜੋ ਸਰਦਾਈ ਤਿਆਰ ਕੀਤੀ ਜਾਂਦੀ ਹੈ ਇਹਨਾਂ ਨੌਜਵਾਨਾਂ ਦੇ ਵੱਲੋਂ। ਸੋ ਬਹੁਤ ਵਧੀਆ ਜਿਹੜਾ ਇਹਨਾਂ ਨੇ ਕੰਮ ਖੋਲ੍ਹਿਆ ਏ। ਕੋਈ ਵੀ ਕੰਮ ਹੈ ਉਹਦੇ ਵਿੱਚ ਕਦੇ ਵੀ ਸ਼ਰਮ ਸੰਗ ਨਹੀਂ ਕਰਨੀ ਚਾਹੀਦੀ ਹੈ। ਕੀਤਾ ਗਿਆ ਏ, ਨਵਾਂ ਕੰਮ ਸ਼ੁਰੂ ਕੀਤਾ ਗਿਆ ਏ। ਤੁਸੀਂ ਵੀ ਕਮੈਂਟਾਂ ਦੇ ਵਿੱਚ ਇਹਨਾਂ ਨੂੰ ਵਧਾਈ ਦਿਓ, ਮੁਬਾਰਕਾਂ ਦਿਓ। ਸੋ ਗੱਲਬਾਤ ਵੀ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ ਅੱਜ ਤੁਸੀਂ ਸਰਦਾਈ ਦਾ ਕੰਮ ਸ਼ੁਰੂ ਕੀਤਾ ਏ, ਸਭ ਸਾਡੇ ਵੱਲੋਂ ਬੜੀ ਮੁਬਾਰਕ ਏ। ਜਾਂ ਇਸ ਚੀਜ਼ ਨੂੰ ਬਣਾਉਣ ਦੇ ਲਈ ਕੋਈ ਸਿਖਲਾਈ ਵਗੈਰਾ ਲੈਣੀ ਪੈਂਦੀ ਹੈ?
ਹਾਂਜੀ ਹਾਂਜੀ, ਇਹ ਸਾਡੇ ਦਲਾਂ ਪੰਥਾਂ ਦੀ ਜਿਹੜੀ ਦਲਾਂ ਪੰਥਾਂ ਦੀ ਇਹ ਚੀਜ਼ ਹੈ ਜੀ ਸ਼ਰਧਾਈ, ਉੱਥੇ ਮਹਾਰਾਜ ਦੀ ਕਿਰਪਾ ਦੇ ਨਾਲ, ਦਸਵੇਂ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਦੇ ਵਰਸਾਏ ਹੋਏ ਰਗੜੇ ਚੱਲਦੇ ਨੇ ਜੀ। ਸੋ ਉਸੇ ਤਰੀਕੇ ਨਾਲ ਸਾਡੀ ਜਿਹੜੀ ਅੱਜ ਦੀ ਜਵਾਨੀ ਹੈ, ਇਹ ਕੋਲਡ ਡਰਿੰਕਾਂ ਵਗੈਰਾ ਨੇ ਖੋਖਲੀ ਕੀਤੀ ਹੋਈ ਹੈ ਜੀ, ਨਸ਼ਿਆਂ ਵਗੈਰਾ ਨੇ, ਤੰਬਾਕੂਆਂ ਨੇ ਖੋਖਲੀ ਕੀਤੀ ਹੈ। ਤੇ ਅਸੀਂ ਅੱਜ ਉਸ ਨੂੰ ਮੁੱਖ ਰੱਖਦੇ ਹੋਏ ਜਿਹੜਾ ਕਿ ਆਪਣੇ ਪੰਜਾਬ ਦੀ ਜਿਹੜੀ ਖੁਰਾਕ ਹੈ, ਅਸਲੀ ਖੁਰਾਕ, ਪਹਿਲਵਾਨਾਂ ਵਾਲੀ ਖੁਰਾਕ, ਉਹਨੂੰ ਅੱਜ ਅਸੀਂ ਇੱਧਰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਜੀ। ਜੀ ਜਿਹਦੇ ਨਾਲ ਇਹਦੇ ਵਿੱਚ ਬਦਾਮ, ਕਾਜੂ, ਮਗਜ, ਕਾਲੀ ਮਿਰਚ, ਇਲਾਇਚੀ ਤੇ ਖਸਖਸ ਵਗੈਰਾ, ਜਿਹੜਾ ਕਿ ਪੋਸਟ ਜੋ ਸਾਡੇ ਸਰੀਰ ਦੇ ਲਈ ਸਾਡੇ ਸਰੀਰ ਨੂੰ ਅੰਦਰੋਂ ਐਨਰਜੀ ਦਿੰਦਾ ਹੈ, ਉਹ ਚੀਜ਼ ਹੈ ਜੀ।
ਇੱਕ ਵਾਰੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਵੀ ਕਿਹੜੀ ਕਿਹੜੀ ਚੀਜ਼ ਜਿਹੜੀ ਇਹਦੇ ਵਿੱਚ ਤੁਹਾਡੇ ਵੱਲੋਂ ਮਿਲਾਈ ਜਾਂਦੀ ਹੈ, ਪਾਈ ਜਾਂਦੀ ਹੈ, ਕਿਹੜੀ ਕਿਹੜੀ, ਡੱਬਾ ਚੱਕ ਕੇ ਦੱਸ ਦਿਓ।
ਇਹ ਬਾਬਾ ਜੀ ਗੁਲਾਬ ਦੀਆਂ ਪੱਤੀਆਂ ਨੇ, ਜਿਹੜੀਆਂ ਕਿ ਜਿਹੜੀਆਂ ਕਿ ਮੂੰਹ ਦੇ ਸਵਾਦ ਦੇ ਲਈ ਹੁੰਦੀਆਂ ਨੇ, ਤੇ ਇਹ ਸ਼ੱਕਰ ਹੈ ਜੀ, ਇਹ ਆਪਣੀ ਸੌਂਫ ਆ ਜਾਂਦੀ ਹੈ ਜੀ, ਸੋ ਆਪਣੇ ਕਾਜੂ ਆ ਜਾਂਦੇ ਨੇ ਜੀ, ਇਹ ਬਦਾਮ ਆ ਜੀ, ਤੇ ਇਹ ਹਰੇ ਮਗਜ਼ ਨੇ ਜੀ, ਇਹ ਕਾਲੀ ਮਿਰਚ ਹੈ ਜੀ, ਇਹ ਇਲਾਇਚੀ ਹੈ ਜੀ, ਤੇ ਇਹ ਆਪਣੇ ਚਿੱਟੇ ਮਗਜ਼ ਨੇ ਜੀ।
ਥੋੜਾ ਕਲੋਜ਼ ਕਰਦੇ।
ਇਹ ਸਾਰਿਆਂ ਨੂੰ ਇਹ ਇੱਕ ਆਪਣੇ ਕੁੰਡੇ ਦੇ ਵਿੱਚ ਪੀਸ ਕੇ ਤੇ ਲੱਕੜ ਦੇ ਨਿੰਮ ਦੇ ਸਲੋਤਰ ਦੇ ਨਾਲ, ਨਿੰਮ ਤੁਹਾਨੂੰ ਪਤਾ ਹੈ ਕਿ ਮੂੰਹ ਦੇ ਲਈ ਵੀ ਬਹੁਤ ਜ਼ਿਆਦਾ ਲਾਹੇਵੰਦ ਹੈ, ਜੋ ਕਿ ਪਹਿਲਾਂ ਜੋ ਪਹਿਲਾਂ ਵਾਲੇ ਬਜ਼ੁਰਗ ਹੁੰਦੇ ਸੀ ਜਾਂ ਪਹਿਲਾਂ ਵਾਲੇ ਪੁਰਾਣੇ ਸਮੇਂ ਦੇ ਵਿੱਚ ਉਹ ਨਿੰਮ ਦੀ ਦਾਤਣ ਕਰਦੇ ਸੀ, ਕਿਉਂਕਿ ਨਿੰਮ ਦੀ ਦਾਤਣ ਕਰਨ ਦੇ ਨਾਲ ਮੂੰਹ ਦਾ ਅਤੇ ਅੰਦਰੋਂ ਵੀ ਜਿਹੜੀ ਸਫਾਈ ਰਹਿੰਦੀ ਸੀ ਨਿੰਮ ਦੇ ਨਾਲ।
ਅੱਛਾ, ਇਹ ਸਾਰੀ
ਤੇ ਉਹੀ ਚੀਜ਼ ਨਿੰਮ ਦਾ ਅਸੀਂ ਸਲੋਤਰ ਇਹ ਘੜਿਆ ਹੁੰਦਾ ਜੀ, ਨਿੰਮ ਦੇ ਸਲੋਤਰ ਦੇ ਨਾਲ ਰਗੜੇ ਲੱਗਦੇ ਨੇ। ਇਹਦੇ ਵਿੱਚ ਆਪਣੇ ਨਿੰਮ ਪੈਂਦੀ ਹੈ, ਲੱਕੜ ਪੈਂਦੀ ਹੈ, ਉਸ ਤੋਂ ਬਾਅਦ ਜਿਹੜਾ ਪੱਥਰ ਦਾ ਤੇ ਮਿੱਟੀ ਦਾ ਇਹ ਕੁੰਡਾ ਹੁੰਦਾ ਹੈ ਜਿਹਦੇ ਵਿੱਚ ਇਹਨੂੰ ਰਗੜਿਆ ਜਾਂਦਾ ਹੈ।
ਬਿਲਕੁਲ ਬਿਲਕੁਲ ਜੀ। ਉਹ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਇਸ ਨੌਜਵਾਨ ਦੇ ਵੱਲੋਂ, ਸਿੱਖ ਨੌਜਵਾਨ ਦੇ ਵੱਲੋਂ ਜਿਹੜਾ ਇਹ ਰਗੜ ਕੇ ਜਿਹੜਾ ਨਿੰਬ ਦਾ ਇਹ ਸੋਟਾ ਏ, ਜਿਹਦੇ ਨਾਲ ਇਹ ਤਿਆਰ ਕੀਤਾ ਜਾ ਰਿਹਾ ਏ। ਨਿੰਬ ਇੱਕ ਜੋ ਦਵਾਈ ਦੇ ਤੌਰ ਤੇ ਵੀ ਜਿਹੜਾ ਨਿੰਬ ਦਾ ਇਸਤੇਮਾਲ ਕੀਤਾ ਜਾਂਦਾ ਏ ਕਾਫੀ। ਅੱਜ ਦੇ ਨੌਜਵਾਨ ਕਹਿੰਦੇ ਕਿ ਸਾਡੇ ਕੋਲ ਕੰਮ ਨਹੀਂ ਹੈ, ਕੰਮ ਹੈ ਪਰ ਕੋਈ ਕਰਨ ਵਾਲਾ ਚਾਹੀਦਾ ਏ, ਕੰਮ ਮਿਲਦਾ ਏ। ਸੋ ਇਹ ਨੌਜਵਾਨਾਂ ਦੇ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਏ। ਸੋ ਕਮੈਂਟਾਂ ਦੇ ਵਿੱਚ ਵੀ ਇਹਨਾਂ ਨੂੰ ਮੁਬਾਰਕਾਂ ਦਿਓ, ਵਧਾਈਆਂ ਦਿਓ, ਤਾਂ ਕਿ ਇਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੋਵੇ। ਤੇ ਹੋਰ ਜਿਹੜੇ ਨੌਜਵਾਨ ਘਰ ਦੇ ਵਿੱਚ ਵਿਹਲੇ ਬੈਠੇ ਐ, ਜਿਹੜੇ ਸੰਗਾ ਸ਼ਰਮਾ ਕਰਦੇ ਨੇ ਕੰਮ ਨੂੰ ਲੈ ਕੇ, ਕੰਮ ਕਰਨ ਦੇ ਵਿੱਚ ਸੰਗ ਕਰਦੇ ਐ, ਉਹਨਾਂ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਕੋਈ ਉਪਦੇਸ਼ ਮਿਲੇ। ਦੁਕਾਨ ਖੋਲੀਏ, ਕਿੱਥੇ ਖੋਲੀਏ, ਕੀ ਨਾਮ ਹੈ, ਉਹ ਵੀ ਦੱਸ ਦਿਓ।
ਇਹ ਜਦੋਂ ਆਪਾਂ ਜੀ ਨਿਊ ਚੰਡੀਗੜ੍ਹ ਵਾਲੀ ਸਾਈਡ ਆਉਂਦੇ ਆ, ਚੰਡੀਗੜ੍ਹ ਤੋਂ ਨਿਊ ਚੰਡੀਗੜ੍ਹ ਵਾਲੀ ਸਾਈਡ ਆਉਂਦੇ ਆ, ਇੱਥੇ ਪਿੰਡ ਭੜੂੰਜੀਆਂ ਦਾ ਪੁਲ ਆਉਂਦਾ ਜੀ, ਉਹ ਪੁਲ ਦੇ ਨੀਚੇ ਜੋ ਸਾਡੀ ਇਹ ਸ਼ਰਦਈ ਦੀ ਸਟਾਲ ਲੱਗੀ ਹੈ ਜੀ। ਸੋ ਆਪਾਂ ਜੀ ਅੱਜ ਕੱਲ ਦੇ ਜਿਹੜੇ ਕੰਮ ਦੀ ਗੱਲ ਕਰਦੇ ਆ, ਕਿਉਂਕਿ ਨੌਜਵਾਨ ਜਿਹੜੇ ਚਾਲੀ ਚਾਲੀ ਲੱਖ ਲਾ ਕੇ ਬਾਹਰ ਜਾਂਦੇ ਨੇ, ਜੇ ਉਹੀ ਪੰਜ ਲੱਖ ਲਾ ਕੇ ਉਹ ਆਪਣਾ ਇੱਥੇ ਆਪਣੇ ਪੰਜਾਬ ਦੇ ਵਿੱਚ ਬਿਜ਼ਨਸ ਖੋਲ ਸਕਦੇ ਨੇ, ਸਮਾਂ ਦੀ ਚਾਰ ਬੰਦੇ ਉਹਨਾਂ ਦੇ ਨਾਲ ਹੋਰ ਵੀ ਬੰਦਿਆਂ ਨੂੰ ਕੰਮ ਮਿਲੇ, ਜੋ ਕਿ ਆਪਣਾ ਬਿਜ਼ਨਸ ਉਹ ਇੱਥੇ ਆਪਣੇ ਪੰਜਾਬ ਦੇ ਵਿੱਚ ਰਹਿ ਕੇ ਵੀ ਕਰ ਸਕਦੇ ਨੇ।
ਵਧੀਆ ਕੰਮ ਕਰ ਰਹੇ।
ਸੋ ਕੰਮ ਦੀ ਕੋਈ ਸੰਗ ਨਹੀਂ ਹੁੰਦੀ ਜੀ, ਬਸ ਕਰਨ ਵਾਲਾ ਚਾਹੀਦਾ। ਇਹਦੀ ਇਹਦੀ ਜਿਹੜੀ ਜਦੋਂ ਆਪਾਂ ਭਿਉਂ ਕੇ ਰੱਖਦੇ ਹਾਂ ਬਦਾਮਾਂ ਨੇ, ਤਾਂ ਇਹਨਾਂ ਦੀ ਸਤੀਰ ਠੰਡੀ ਰਹਿੰਦੀ ਹੈ, ਗਰਮੀਆਂ ਤੋਂ ਬਹੁਤ ਜ਼ਿਆਦਾ ਲਾਹੇਵੰਦ ਹੈ। ਇਹਨੂੰ ਆਪਾਂ ਗਰਮੀ ਦਾ ਇੱਕ ਤੋਹਫਾ ਕਹਿ ਸਕਦੇ ਹਾਂ ਜੀ। ਤੇ ਤੇ ਦੂਸਰਾ ਇਹਦੇ ਇਹਦੇ ਨਾਲ ਜੀ ਜਦੋਂ ਆਪਾਂ ਕੋਈ ਵੀ ਕਿਉਂਕਿ ਡਰਾਈ ਫਰੂਟ ਨੇ ਆਪਾਂ ਵੈਸੇ ਵੀ ਖਾਂਦੇ ਆ ਜੀ, ਆਪਾਂ ਨੂੰ ਐਨਰਜੀ ਐਨਰਜੀ ਮਿਲਦੀ ਹੈ। ਮੈਡੀਕਲ ਦੀ ਲਾਈਨ ਦੇ ਵਿੱਚ ਵੀ ਡਰਾਈ ਫਰੂਟ ਬਹੁਤ ਜ਼ਿਆਦਾ ਜਦੋਂ ਆਪਾਂ ਖਾਂਦੇ ਆ ਜੀ ਐਨਰਜੀ ਮਿਲਦੀ ਹੈ। ਉਸੇ ਤਰੀਕੇ ਦੇ ਨਾਲ ਹੀ ਜਦੋਂ ਇਹਦੀ ਤਸੀਰ ਠੰਡੀ ਹੋ ਜਾਂਦੀ ਹੈ, ਇਹਨੂੰ ਨਿੰਮ ਦੇ ਨਿੰਮ ਦੇ ਜਦੋਂ ਨਾਲ ਮਿਕਸਚਰ ਬਣ ਜਾਂਦਾ ਆ ਜੀ ਜੀ ਤੇ ਹਾਂ ਇੱਕ ਚੀਜ਼ਾਂ ਦਾ ਸਾਰਿਆਂ ਦਾ ਮਿਸ਼ਰਣ ਬਣ ਜਾਂਦਾ ਆ, ਤੇ ਥੋੜੀ ਥੋੜੀ ਮਾਤਰਾ ਦੇ ਵਿੱਚ ਜਿਹੜੀ ਇਹ ਸਾਨੂੰ ਇਹ ਸਰੀਰ ਦੇ ਲਈ ਐਨਰਜੀ ਮਿਲਦੀ ਆ।
ਹਾਂ, ਇੱਕ ਤਰ੍ਹਾਂ ਦੀ ਦਵਾਈ ਬਣ ਜਾਂਦੀ ਹੈ।
ਬਾਕੀ ਇਹ ਪਹਿਲਵਾਨ ਪਹਿਲਵਾਨਾਂ ਦੀ ਵੀ ਖੁਰਾਕ ਰਹੀ ਹੈ।
ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਏ, ਵਧੀਆ ਕੰਮ ਹੈ, ਹੋਰ ਨੌਜਵਾਨਾਂ ਨੂੰ ਵੀ ਸੇਧ ਮਿਲਦੀ ਹੈ। ਇਸ ਵੀਡੀਓ ਨੂੰ ਵੇਖ ਰਹੇ ਹੈ ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਤੱਕ ਇਹ ਵੀਡੀਓ ਜਾਵੇ, ਇਹਨਾਂ ਦੀ ਹੌਸਲਾ ਅਫਜ਼ਾਈ ਕਰੋ, ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਏ ਤਾਂ ਉਹਨੂੰ ਐਪਰੀਸ਼ੀਏਟ ਕਰੋ, ਉਸ ਨੂੰ ਉਹ ਆਪਣਾ ਅੱਗੇ ਕੰਮ ਵਧਾ ਸਕੇ। ਸੋ ਇਹ ਜਿਹੜਾ ਨੌਜਵਾਨਾਂ ਦੇ ਵੱਲੋਂ, ਸਿੱਖ ਨੌਜਵਾਨਾਂ ਦੇ ਵੱਲੋਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਗਿਆ ਏ, ਸੋ ਤੁਹਾਨੂੰ ਵਿਖਾ ਵੀ ਦਿੰਦੇ, ਦੁਬਾਰਾ ਵੀ ਜਿਹੜਾ ਦੱਸ ਦਿੰਦੇ ਆ। ਦੇਖੋ, ਰਖਵਾਰੇ ਠੰਡੀ ਸਰਦਾਈ ਜਿਹੜੀ ਰਗੜਾ ਲਾ ਕੇ ਇੱਥੇ ਇਹਨਾਂ ਦੇ ਵੱਲੋਂ ਤਿਆਰ ਕੀਤੀ ਜਾਂਦੀ ਹੈ। ਨਾ ਕੁ ਟਾਈਮ ਲੱਗਦਾ ਹੈ ਇਸ ਨੂੰ ਜਿਹੜਾ ਅ, ਰਗੜਾ ਰਗੜਾਈ ਲਈ?
ਇਹ ਘੰਟੇ ਡੇਢ ਘੰਟੇ ਦਾ ਜੀ ਟਾਈਮ ਲੱਗਦਾ ਹੀ ਹੈ ਇਹਦੇ ਤੇ ਜੀ।
ਹੂੰ
ਫੇਰ ਹੀ ਇਹ ਚੰਗੀ ਤਰ੍ਹਾਂ ਰਗੜ ਕੇ ਜਿਹੜਾ ਚੰਗੀ ਤਰ੍ਹਾਂ ਉਹਦੇ ਵਿੱਚੋਂ ਰਸ ਅਤੇ ਜਿਹੜਾ ਫਾਲਤੂ ਪਦਾਰਥ ਹੈ ਉਹਨੂੰ ਅਲੱਗ ਕੀਤਾ ਜਾਂਦਾ ਹੈ ਜੀ।
ਹੂੰ ਕਿੱਦਾਂ ਦੀ ਹੈ ਜੀ ਚੀਜ਼?
ਬਹੁਤ ਵਧੀਆ ਜੀ।
ਅੱਛਾ, ਜਿਹੜੇ ਨੌਜਵਾਨ ਕੋਲਡ ਡਰਿੰਕ ਵਗੈਰਾ ਪੀਂਦੇ, ਉਹਨਾਂ ਨੂੰ ਕੀ ਮੈਸੇਜ ਹੈ?
ਉਹ ਤਾਂ ਬੇਕਾਰ ਹੈ, ਉਹ ਤਾਂ ਆਪਣੀ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ, ਇਹ ਲਾਭਕਾਰਕ ਹੈ। ਇਹਦੇ ਨਾਲ ਆਪਣੇ ਕੋਈ ਵੀ ਐਦਾਂ ਦੀ ਕੋਈ ਬਿਮਾਰੀ ਸਮਾਰੀ ਨਹੀਂ ਲੱਗੇਗੀ। ਜਿਹੜਾ ਉਹ ਹੈ ਆਪਣੇ ਖਾਂਸੀ, ਜ਼ੁਕਾਮ ਜਾਂ ਹੋਰ ਕੋਈ ਵੀ ਬਿਮਾਰੀ ਉਹਨਾਂ ਹੁੰਦੀ ਆ, ਉਹਦਾ ਕਿਆ ਪਤਾ ਕਿਹੜੀ ਚੀਜ਼ ਕਿਸ ਤੋਂ ਬਣੀ ਹੈ। ਇਹ ਸ਼- ਸਿੱਧੀ ਚੀਜ਼ਾਂ ਤੋਂ ਬਣਦੀ ਹੈ, ਆਪਣੇ ਬਦਾਮ, ਗਿਰੀਆਂ ਜੋ।